ਅਸੀਂ ਪੈਸੇ ਕਢਾ ਕੇ ਆਪਣੇ ਘਰ ਆਏ ਤੇ ਉਹ ਅੱਗੇ ਜਾ ਕੇ 10 ਫੇਸ 'ਚ IDBI bank ਹੈ, ਉੱਥੇ ਜਾ ਕੇ ਉਹਨੇ ਪੈਸੇ 60,000 10-10 ਹਜ਼ਾਰ ਕਰਕੇ 6 ਟ੍ਰਾਂਜੈਕਸ਼ਨ ਕੀਤੀਆਂ ਨੇ।
ਤੁਹਾਡਾ ਪਿੰਨ ਕਿਵੇਂ ਦੇਖਿਆ ਉਹਨੇ? ਕੋਈ ਮਨਸ਼ਾ ਪ੍ਰਗਟਾਈ ਇਸ ਚੀਜ਼ ਦੀ?
ਉੱਥੇ ਦੋ ਮਸ਼ੀਨਾਂ ਨਾਲ ਲੱਗੀਆਂ ਹੋਈਆਂ ਨੇ। ਉਹਨੇ ਜਦ ਮੈਂ ਪਿੰਨ ਵਗੈਰਾ ਪਾ ਰਹੀ ਹੋਣੀ, ਉਹਨੇ ਸ਼ਾਇਦ ਜਦ ਦੇਖਿਆ ਹੋਣਾ, ਕਿਉਂਕਿ ਮੈਂ ਉਹਨੂੰ ਪਿੰਨ ਨਹੀਂ ਦੱਸਿਆ।
ਕੋਈ ਮੌਕੇ ਤੇ ਕੋਈ ਗਾਰਡ ਨਹੀਂ ਮੌਜੂਦ ਸੀਗਾ ਉੱਥੇ?
ਗਾਰਡ ਉੱਥੇ ਹੈ ਨਹੀਂ ਸੀ ਕੋਈ ਵੀ।
ਬੈਂਕ ਦੇ ਵਿੱਚ ਗੱਲਬਾਤ ਕੀਤੀ, HDFC bank ਦੇ ਵਿੱਚ?
ਹਾਂਜੀ, ਗੱਲ ਕੀਤੀ ਹੈ। ਉਹ ਕਹਿੰਦੇ ਜਦ ਪੁਲਿਸ ਵਾਲਿਆਂ ਨੂੰ ਅਸੀਂ ਫੁਟੇਜ ਵਗੈਰਾ ਦੇ ਦਾਂਗੇ, ਜਿੰਨਾ ਹੋ ਸਕੇ ਅਸੀਂ ਕੋਆਪਰੇਟ ਕਰਾਂਗੇ। ਕਹਿੰਦੇ ਅਸੀਂ ਇਸ 'ਚ ਕੁਝ ਨਹੀਂ ਕਰ ਸਕਦੇ, ਕਹਿੰਦੇ ATM 'ਚ ਫਰੋਡ ਹੋਇਆ, ਤੁਹਾਡੇ ਨਾਲ ਹੋਇਆ। ਮੈਂ ਜਦੋਂ ਪੈਸੇ ਕੱਢ ਕੇ ਬਾਹਰ ਜਾਣ ਲੱਗੀ, ਕਹਿੰਦਾ ਪਿੱਛੋਂ ਟਾਈਮਿੰਗ ਚੱਲ ਰਹੀ ਹੈ, ਇਹਨੂੰ ਕੈਂਸਲ ਕਰ ਦਿਓ, ਨਹੀਂ ਤਾਂ ਪਿੱਛੋਂ ਕੋਈ ਵੀ ਆ ਕੇ ਪੈਸੇ ਕੱਢ ਸਕਦਾ ਹੈ। ਫਿਰ ਇੰਨੇ ਨੂੰ ਉਹਨੇ ਗੱਲਾਂ ਚ ਲਾ ਕੇ ਕਾਰਡ ਸਹੀ ਨਹੀਂ ਹੈ ਜਾਂ ਕੁਝ ਵੀ ਆ, ਉਹਨੇ ਬਸ ਇਹਨਾਂ ਗੱਲਾਂ ਚ ਲਾਇਆ, ਕਹਿੰਦਾ ਕਾਰਡ ਸਹੀ ਨਹੀਂ ਆ, ਕੱਢ ਕੇ ਦੁਬਾਰਾ ਚੇਂਜ ਕਰੋ। ਉਹਨੇ ਆਪਣਾ ਕਾਰਡ ਹੱਥ 'ਚ ਫੜਿਆ ਹੋਇਆ ਸੀਗਾ ਤੇ ਮੇਰਾ ਕਾਰਡ ਆਪਣੇ ਹੱਥ 'ਚ ਲੈ ਕੇ ਚੇਂਜ ਕਰਤਾ।
ਤੁਸੀਂ ਦੇਖ ਰਹੇ ਹੋ Rozana Spokesman TV ਤੇ ਮੈਂ ਹਾਂ ਸੁਰਖਾਬ। ਦੋਸਤੋ, ਲੋਕਾਂ ਦੇ ਨਾਲ ਧੋਖੇਬਾਜ਼ੀ, ਠੱਗੀ ਕਰਨ ਦਾ ਹਰ ਰੋਜ਼ ਜਿਹੜੇ ਠੱਗਬਾਜ਼ ਨੇ, ਧੋਖੇਬਾਜ਼ ਨੇ, ਉਹ ਨਵਾਂ ਪੈਂਤੜਾ ਕੱਢ ਰਹੇ ਨੇ। ਹੁਣ ਸਿੱਧੇ ਤੌਰ ਤੇ ATM ਦੇ ਵਿੱਚੋਂ ਇੱਕ ਵੱਖਰੇ ਤਰੀਕੇ ਦੀ ਚੋਰੀ ਕੀਤੀ ਜਾ ਰਹੀ ਹੈ। ATM ਦੇ ਵਿੱਚ ਜੇ ਕੋਈ ਵਿਅਕਤੀ ਪੈਸੇ ਕਢਾਉਣ ਜਾਂਦਾ ਆ ਜਾਂ ਕਿਤੇ ਨਾ ਕਿਤੇ ਅਣਜਾਣ ਹੁੰਦਾ ਆ ਉਸ ਚੀਜ਼ ਤੋਂ, ਤਾਂ ਉਹਦਾ ਫਾਇਦਾ ਚੁੱਕਿਆ ਜਾਂਦਾ ਆ ਤੇ ਉੱਥੇ ਮੌਕੇ ਤੇ ਹੀ ATM card ਬਦਲ ਕੇ ਉਸੇ ATM ਦੇ ਉੱਤੋਂ ਪਿੰਨ ਨੰਬਰ ਵੀ ਜਿਹੜਾ ਕਿ ਮੌਕੇ ਤੇ ਦੇਖ ਕੇ ਪੈਸੇ ਕਢਾ ਲਏ ਜਾਂਦੇ ਨੇ। ਅਜਿਹੀ ਇੱਕ ਘਟਨਾ ਮੋਹਾਲੀ ਦੇ ਵਿੱਚ ਵਾਪਰੀ। ਮੇਰੇ ਨਾਲ ਇੱਕ ਨੌਜਵਾਨ ਲੜਕੀ ਹੈ ਜਿਸ ਦੇ ਨਾਲ ਇਹ ਸਾਰਾ ਕੁਝ ਹੋਇਆ। ਹਾਲਾਂਕਿ ਜੇਕਰ ਅਸੀਂ ਗੱਲ ਕਰ ਲਈਏ ਇਸ ਕਿਸ ਤਰੀਕੇ ਨਾਲ ਮੈਟਰ ਬਣਿਆ, ਕਿਵੇਂ ਉਹ ਪੈਸੇ ਕਢਾਏ ਗਏ, ਕੀ ਕਾਰਵਾਈ ਹੋ ਰਹੀ ਹੈ, ਇਹ ਸਾਰੀ ਚੀਜ਼ਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਇਸ ਵਕਤ ਮੋਹਾਲੀ 'ਚ ਬੈਠੇ ਹਾਂ ਤੇ ਮੇਰੇ ਨਾਲ ਉਹ ਪੀੜਤਾ ਮੇਰੇ ਨਾਲ ਹੈ ਜਿਨ੍ਹਾਂ ਦੇ ATM ਬਦਲਿਆ ਗਿਆ, ਠੱਗਬਾਜ਼ਾਂ ਨੇ ਠੱਗੀ ਜਿਨ੍ਹਾਂ ਨਾਲ ਕੀਤੀ ਹੈ। ਜਾਣਨਾ ਚਾਹਾਂਗੇ ਇਹ ਘਟਨਾ ਕਿੱਦਣ ਦੀ ਹੈ, ਕਿਸ ਤਰੀਕੇ ਦੇ ਨਾਲ ਘਟਨਾ ਹੋਈ ਹੈ, ਤੁਸੀਂ ਕਿੱਥੋਂ ਜਿਹੜਾ ਕਿ ਹੈ ਪੈਸੇ ਕਢਾਉਣ ਗਏ ਸੀਗੇ?
ਇਹ 2 ਤਰੀਕ ਦੀ ਗੱਲ ਹੈ, 2 ਸਤੰਬਰ ਦੀ ਗੱਲ ਹੈ। ਅਸੀਂ 11 ਕੁ ਵਜੇ ਪੈਸੇ ਕਢਾਉਣ ਗਏ ਸੀ। ਉਹ ਸਾਡੇ ਜਦ ਅਸੀਂ ਅੰਦਰ ਐਂਟਰ ਕੀਤੇ ਤਾਂ ਪਿੱਛੇ ਇੱਕ ਬਾਅਦ ਚ ਦੋ ਮਸ਼ੀਨਾਂ ਨਾਲ ਲੱਗੀਆਂ ਹੋਈਆਂ ਨੇ। ਇੱਕ ਮਸ਼ੀਨ ਸ਼ਾਇਦ ਬੰਦ ਸੀਗੀ, ਮੈਨੂੰ ਇੰਨਾ ਨਹੀਂ ਪਤਾ, ਮੈਂ ਆਪਣੀ ਮਸ਼ੀਨ ਤੇ ਕੰਮ ਕਰ ਰਹੀ ਸੀ। ਉਹ ਪਿੱਛੋਂ ਆਇਆ, ਕਹਿੰਦਾ ਮਸ਼ੀਨ ਚੱਲ ਰਹੀ? ਮੈਂ ਕਿਹਾ ਨਹੀਂ, ਮੈਨੂੰ ਨਹੀਂ ਪਤਾ, ਦੇਖ ਲਓ। ਫਿਰ ਕਹਿੰਦਾ ਮੈਂ ਜਦੋਂ ਪੈਸੇ ਕੱਢ ਕੇ ਬਾਹਰ ਜਾਣ ਲੱਗੀ, ਕਹਿੰਦਾ ਪਿੱਛੋਂ ਟਾਈਮਿੰਗ ਚੱਲ ਰਹੀ ਹੈ, ਇਹਨੂੰ ਕੈਂਸਲ ਕਰ ਦਿਓ, ਨਹੀਂ ਤਾਂ ਪਿੱਛੋਂ ਕੋਈ ਵੀ ਆ ਕੇ ਪੈਸੇ ਕੱਢ ਸਕਦਾ ਹੈ। ਫਿਰ ਇੰਨੇ ਨੂੰ ਉਹਨੇ ਗੱਲਾਂ ਚ ਲਾ ਕੇ ਕਾਰਡ ਸਹੀ ਨਹੀਂ ਹੈ ਜਾਂ ਕੁਝ ਵੀ ਆ, ਉਹਨੇ ਬਸ ਇਹਨਾਂ ਗੱਲਾਂ ਚ ਲਾਇਆ, ਕਹਿੰਦਾ ਕਾਰਡ ਸਹੀ ਨਹੀਂ ਆ, ਕੱਢ ਕੇ ਦੁਬਾਰਾ ਚੇਂਜ ਕਰੋ। ਉਹਨੇ ਆਪਣਾ ਕਾਰਡ ਹੱਥ 'ਚ ਫੜਿਆ ਹੋਇਆ ਸੀਗਾ ਤੇ ਮੇਰਾ ਕਾਰਡ ਆਪਣੇ ਹੱਥ 'ਚ ਲੈ ਕੇ ਚੇਂਜ ਕਰਤਾ।
ਠੀਕ ਹੈ। ਸੋ ਤਸਵੀਰਾਂ ਤੁਸੀਂ ਸੁਣ ਵੀ ਰਹੇ ਹੋ ਪੀੜਤਾ ਵੱਲੋਂ ਕੀ ਕੁਝ ਜਿਸ ਤਰੀਕੇ ਨਾਲ ਬਿਆਨ ਕੀਤਾ ਜਾ ਰਿਹਾ। ਨਾਲ ਨਾਲ ਤੁਹਾਨੂੰ ਅਸੀਂ ਉਹ ਤਸਵੀਰ ਵੀ ਦਿਖਾ ਰਹੇ ਹਾਂ, CCTV footage ਜਿਹੜੀ ਆਈ ਹੋਈ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਕਾਰਡ ਬਦਲਿਆ ਗਿਆ। ਅੱਛਾ, ਜਦੋਂ ਉਹ ਤੁਸੀਂ ਪੈਸੇ ਕਢਾਉਣ ਗਏ ਹੋ, ਉਹ ਵਿਅਕਤੀ ਜਿਹੜਾ ਉੱਥੇ ਇੱਕ ਮੌਕੇ ਤੇ ਮੌਜੂਦ ਸੀ, ਉਹ ਤੁਹਾਡੇ ਤੋਂ ਬਾਅਦ ਚੋਂ ਆਇਆ ਜਾਂ ਪਹਿਲਾਂ ਉਹਦੇ ਇਰਦ ਗਿਰਦ ਕਿਤੇ ਗੇੜੇ ਕੱਢ ਰਿਹਾ ਸੀਗਾ?
ਬਾਅਦ ਚ ਆਇਆ ਉਹ, ਜਦ ਮੈਂ ਅੰਦਰ ਐਂਟਰ ਹੋ ਗਈ ਸੀ ਉਸ ਤੋਂ ਬਾਅਦ ਆਇਆ।
ਕੀ ਉਹਨੇ ਕੋਈ ਤੁਹਾਡਾ ਪਿੰਨ ਕਿਵੇਂ ਦੇਖਿਆ ਉਹਨੇ? ਕੋਈ ਮਨਸ਼ਾ ਪ੍ਰਗਟਾਈ ਇਸ ਚੀਜ਼ ਦੀ?
ਉੱਥੇ ਦੋ ਮਸ਼ੀਨਾਂ ਨਾਲ ਲੱਗੀਆਂ ਹੋਈਆਂ ਨੇ। ਉਹਨੇ ਜਦ ਮੈਂ ਪਿੰਨ ਵਗੈਰਾ ਪਾ ਰਹੀ ਹੋਣੀ, ਉਹਨੇ ਸ਼ਾਇਦ ਜਦ ਦੇਖਿਆ ਹੋਣਾ, ਕਿਉਂਕਿ ਮੈਂ ਉਹਨੂੰ ਪਿੰਨ ਨਹੀਂ ਦੱਸਿਆ।
ਹਾਲਾਂਕਿ ਸਿੱਧੇ ਤੌਰ ਤੇ ਕਹਿ ਦਈਏ ਕਿ ਸਾਵਧਾਨੀ ਵਰਤਣ ਦੇ ਲਈ ਕਿਹਾ ਜਾਂਦਾ ਆ। ਕੋਈ ਮੌਕੇ ਤੇ ਕੋਈ ਗਾਰਡ ਨਹੀਂ ਮੌਜੂਦ ਸੀਗਾ ਉੱਥੇ?
ਗਾਰਡ ਉੱਥੇ ਹੈ ਨਹੀਂ ਸੀ ਕੋਈ ਵੀ। ਜਦ ਅਸੀਂ ਬਾਅਦ ਚ ਪੁੱਛਿਆ ਗਾਰਡ ਨੂੰ ਕਿ ਵੀ ਤੂੰ ਕਿੱਥੇ ਸੀ, ਕਹਿੰਦਾ ਮੈਂ ਉੱਪਰ ਜਨਰੇਟਰ 'ਚ ਤੇਲ ਪਾਣ ਗਿਆ ਸੀ, ਕਹਿੰਦਾ ਲਾਈਟ ਨਹੀਂ ਸੀਗੀ, ਲਾਈਟ ਚਲੀ ਗਈ ਸੀ।
ਠੀਕ, ਲਾਈਟ ਚਲੀ ਗਈ।
ਹਾਂਜੀ।
ਤੇ ਕਿਹੜਾ ਤੁਹਾਡੇ ਕੋਲ ATM card ਕਿਹੜੇ ਬੈਂਕ ਦਾ ਸੀ ਤੇ ਜਿੱਥੋਂ ਤੁਸੀਂ ਪੈਸੇ ਕਢਾਉਣ ਗਏ ਸੀ ਉਹ ਕਿਹੜੇ ਬੈਂਕ ਤੋਂ ATM machine ਸੀ?
ਅਸੀਂ HDFC bank 'ਚ ਗਏ ਸੀਗੇ, ਜਿਹੜਾ ਉਹਨੇ ਕਾਰਡ ਚੇਂਜ ਕੀਤਾ ਉਹ RBL bank ਦਾ ਹੈ।
ਤੁਹਾਡੇ ਕੋਲ ਕਿਹੜਾ ਸੀਗਾ? HDFC ਸੀਗਾ?
ਹਾਂਜੀ, HDFC।
ਤੇ ਇਹ ਮੋਹਾਲੀ ਦੇ ਕਿਹੜੇ ਫੇਜ਼ ਦੀ ਘਟਨਾ ਆ?
11 ਫੇਸ ਮੋਹਾਲੀ ਦੀ।
ਠੀਕ ਹੈ। ਅੱਛਾ, ਉਦੋਂ ਮੌਕੇ ਤੇ ਉਹਨੇ ਉਦੋਂ ਕਾਰਡ ਬਦਲ ਦਿੱਤਾ, ਤੁਹਾਨੂੰ ਪਤਾ ਨਹੀਂ ਲੱਗਿਆ ਕਾਰਡ ਜਦੋਂ ਬਦਲਿਆ?
ਉਹਨੇ ਬਿਲਕੁਲ ਵੀ ਪਤਾ ਨਹੀਂ ਲੱਗਿਆ, ਬਸ ਉਹਨੇ ਇੱਕਦਮ ਚੇਂਜ ਕਰਤਾ, ਮੈਨੂੰ ਬਿਲਕੁਲ ਵੀ ਪਤਾ ਨਹੀਂ ਲੱਗਿਆ।
ਤੁਸੀਂ ਉਹ ਦੁਬਾਰਾ ਕਾਰਡ ਵਰਤਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਮੈਂ ਉਸ ਟਾਈਮ ਪੈਸੇ ਕਢਾ ਲਏ ਸੀਗੇ, ਸਿਰਫ ਉਹਨੇ ਕਿਹਾ ਕਿ ਟਾਈਮਿੰਗ ਚੱਲ ਰਹੀ ਹੈ, ਇਹਨੂੰ ਕੈਂਸਲ ਕਰ ਦਿਓ, ਇੰਨੇ ਨੂੰ ਉਹਨੇ ਕਾਰਡ ਚੇਂਜ ਕਰਤਾ ਸੀ।
ਠੀਕ ਹੈ। ਤੇ ਉੱਥੋਂ ਤੁਸੀਂ ਤੁਰੰਤ ਨਿਕਲੇ, ਪਿੱਛੋਂ ਹੀ ਉਹ ਜਿਹੜਾ CCTV ਦੇ ਵਿੱਚ ਨਜ਼ਰ ਆਉਂਦਾ, ਪਿੱਛੋਂ ਹੀ ਉਹ ਵਿਅਕਤੀ ਵੀ ਨਿਕਲ ਜਾਂਦਾ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਕਿਤੇ ਹੋਰ ਜਾ ਕੇ ਟ੍ਰਾਂਜੈਕਸ਼ਨ ਹੁੰਦੀ ਹੈ?
ਅਸੀਂ ਪੈਸੇ ਕਢਾ ਕੇ ਆਪਣੇ ਘਰ ਆਏ ਤੇ ਉਹ ਅੱਗੇ ਜਾ ਕੇ 10 ਫੇਸ 'ਚ IDBI bank ਹੈ, ਉੱਥੇ ਜਾ ਕੇ ਉਹਨੇ ਪੈਸੇ 60,000 10-10 ਹਜ਼ਾਰ ਕਰਕੇ 6 ਟ੍ਰਾਂਜੈਕਸ਼ਨ ਕੀਤੀਆਂ ਨੇ।
ਠੀਕ ਹੈ। ਤੁਹਾਨੂੰ ਫਿਰ ਉਹ ਜਦੋਂ ਮੈਸੇਜ ਆਉਂਦੇ ਨੇ ਉਦੋਂ ਪਤਾ ਲੱਗਦਾ ਆ?
ਹਾਂਜੀ, ਉਹਨੇ 9 ਮਿੰਟ 'ਚ 60,000 ਰੁਪਏ ਕਢਾ ਲਏ।
ਫਿਰ ਤੁਹਾਨੂੰ ਪਤਾ ਕਦੋਂ ਲੱਗਿਆ ਤੁਹਾਡੇ ਕੋਲ ATM ਜਿਹੜਾ ਆ ਉਹ ਗਲਤ ATM ਆ?
ਅਸੀਂ ਜਦ ਉੱਥੇ ਗਏ ਤਾਂ ਸਾਨੂੰ ਉੱਥੇ ਜਾ ਕੇ ਪਤਾ ਲੱਗਿਆ ਸੀ ਕਿ ਵੀ ਜਦ ਅਸੀਂ ਬੈਂਕ 'ਚ ਗਏ ਤਾਂ ਉੱਥੇ ਜਾ ਕੇ ਅਸੀਂ ਦੇਖਿਆ ਸੀ ਕਿ ATM change ਕਰਤਾ ਉਹਨੇ।
ਉਹਨੇ ਕਿਸੇ ਹੋਰ ਬੈਂਕ ਮਤਲਬ ATM machine ਤੋਂ ਪੈਸੇ ਕਢਾਏ ਜਾ ਕੇ?
ਹਾਂਜੀ, IDBI bank ATM ਹੈ ਉੱਥੇ 10 ਫੇਸ 'ਚ ਆ, ਉੱਥੇ ਜਾ ਕੇ ਉਹਨੇ ਪੈਸੇ ਕਢਾਏ ਸੀ।
ਠੀਕ ਹੈ। 60,000 ਰੁਪਇਆ ਕਢਾਇਆ ਗਿਆ?
ਹਾਂਜੀ, 60,000 ਰੁਪਏ ਕਢਾਏ।
ਇਹ 60,000 ਕਿਵੇਂ, ਮਤਲਬ ਵੈਸੇ 40,000 ਦੀ ਲਿਮਟ ਹੁੰਦੀ, ਤੁਹਾਡੇ ਕੋਲ ਕੋਈ ਵੱਖਰਾ ATM card ਸੀਗਾ?
ਪਲੈਟੀਨਮ ਕਾਰਡ ਸੀਗਾ ਸਾਡੇ ਕੋਲ, ਤਾਂ ਕਰਕੇ ਉਸਦੀ ਲਿਮਿਟ 1 ਲੱਖ ਰੁਪਏ ਸੀਗੀ।
ਠੀਕ ਹੈ।
ਹਾਂਜੀ।
ਅੱਛਾ, ਉਸ ਤੋਂ ਬਾਅਦ ਕੋਈ ਇਨਕੁਆਇਰੀ, ਕੋਈ ਜਾਂਚ ਪੜਤਾਲ, ਕੋਈ ਪੁਲਿਸ ਤੱਕ ਪਹੁੰਚ ਕੀਤੀ ਗਈ ਹੋਵੇ, ਕੋਈ ਬੈਂਕ ਤੱਕ ਪਹੁੰਚ ਕੀਤੀ ਗਈ ਹੋਵੇ ਤੁਸੀਂ?
ਅਸੀਂ ਬੈਂਕ 'ਚ ਵੀ ਰਿਪੋਰਟ ਕਰਾਈ ਸੀਗੀ ਤੇ ਅਸੀਂ ਥਾਣੇ ਵੀ ਰਿਪੋਰਟ ਕਰਾਤੀ ਆ। ਉਹ ਜਿਹੜੀ IDBI bank ਜਿੱਥੋਂ ਉਹਨੇ ਟ੍ਰਾਂਜੈਕਸ਼ਨ ਕੀਤੀ ਆ, ਉੱਥੇ ਦੀ ਹਜੇ ਤੱਕ CCTV footage ਨਹੀਂ ਆਈ ਆ। ਉਹ ਮੈਡਮ ਨਾਲੇ ਦੱਸਦੇ ਵੀ ਨਹੀਂ ਹੈਗੇ, ਨਾ ਜਵਾਬ ਦੇ ਰਿਹਾ ਕੋਈ। ਕਹਿੰਦੇ ਜਦ ਆਊਗੀ ਤਾਂ ਤੁਹਾਨੂੰ ਦੱਸ ਦੂੰਗੇ। ਹਜੇ ਤੱਕ ਕਿੰਨੇ ਦਿਨ ਹੋ ਗਏ, ਅਸੀਂ ਕਿੰਨੀ ਵਾਰ ਉਹਨਾਂ ਕੋਲ ਜਾ ਵੀ ਆਏ ਆ, ਉਹ ਕੋਈ ਰਸਤਾ ਨਹੀਂ ਦੱਸ ਰਹੇ ਕੋਈ ਮਤਲਬ।
2 ਸਤੰਬਰ ਦਾ ਮਸਲਾ ਹੈ, ਤਕਰੀਬਨ ਅੱਜ ਅਸੀਂ ਕਹਿ ਦਈਏ ਕਿ 9-10 ਦਿਨ ਇਸ ਮਸਲੇ ਨੂੰ ਹੋ ਚੁੱਕੇ ਨੇ। 9-10 ਦਿਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਜਾਂਚ ਪੜਤਾਲ ਅੱਗੇ ਨਹੀਂ ਵਧੀ?
ਨਹੀਂ ਸਰ।
ਪੁਲਿਸ ਦਾ ਕੀ ਕਹਿਣਾ ਹੈ?
ਪੁਲਿਸ ਕਹਿੰਦੀ ਅਸੀਂ ਲੱਭ ਦਾਂਗੇ, ਛੇਤੀ ਲੱਭ ਦਾਂਗੇ। ਹਜੇ ਤੱਕ ਤਾਂ ਕੁਝ ਉਹਨਾਂ ਨੇ ਦੱਸਿਆ ਨਹੀਂ।
ਅੱਛਾ, ਜਿਹੜਾ ਇਹ ਨੁਕਸਾਨ ਹੋਇਆ ਇਹ ਤੁਹਾਡੇ ਲਈ ਕਿੱਡਾ ਕੁ ਵੱਡਾ ਘਾਟਾ ਆ? 60,000 ਰੁਪਇਆ ਕੋਈ ਛੋਟੀ ਅਮਾਉਂਟ ਨਹੀਂ ਹੁੰਦੀ, ਬਹੁਤ ਜ਼ਿਆਦਾ ਵੱਡੀ ਅਮਾਉਂਟ ਹੁੰਦੀ ਹੈ।
ਹਾਂਜੀ, ਅਸੀਂ ਰੋਜ਼ ਕੰਮ ਘਰ ਦੇ ਕਰਦੇ ਆ, ਮਿਹਨਤ ਨਾਲ ਪੈਸੇ ਕਮਾਉਂਦੇ ਆ। ਹੁਣ ਉਹਨੇ ਤਾਂ ਜੋ ਕਰਨਾ ਸੀ ਕਰਤਾ।
ਕਾਫੀ ਨੁਕਸਾਨ ਤਾਂ ਕਾਫੀ ਵੱਡਾ ਹੈ।
ਤੁਹਾਡੇ ਪਰਿਵਾਰਕ ਮੈਂਬਰ ਜਿਹੜੇ ਮਾਤਾ ਪਿਤਾ ਨੇ, ਉਹ ਕੀ ਕਰਦੇ ਨੇ?
ਡੈਡੀ ਕੇਬਲ ਆਪਰੇਟਰ ਹੈ।
ਓਕੇ।
ਹਾਂਜੀ।
ਸੋ ਇਹ 60,000 ਰੁਪਈਆ ਇੱਕ ਠੱਗੀ ਦਾ ਸ਼ਿਕਾਰ ਇਹ ਜਿਹੜੀ ਲੜਕੀ ਹੋਈ ਹੈ, ਪੀੜਤਾ ਹੈ, ਸਾਡੇ ਨਾਲ ਹੈ। ਉਹਨਾਂ ਬਿਆਨ ਕੀਤਾ ਕਿ ਕਿਵੇਂ ਸੀਸੀਟੀਵੀ ਫੁਟੇਜ ਤੁਹਾਨੂੰ ਜਿਵੇਂ ਦਿਖਾ ਰਹੇ ਆ ਕਿ ਕਿਸ ਤਰੀਕੇ ਦੇ ਨਾਲ ਉਹ ਕਾਰਡ ਬਦਲਿਆ ਗਿਆ, ਕਿਸ ਤਰੀਕੇ ਦੇ ਨਾਲ ਉਹ ਜਿਹੜਾ ਪੈਸੇ ਕਢਾਏ ਗਏ, ਅਗਲੇ ਕੁਝ ਕੁ ਮਿੰਟਾਂ ਦੇ ਵਿੱਚ ਪੈਸੇ ਕਢਾ ਲਏ ਗਏ। ਅੱਛਾ, ਜਦੋਂ ਉਹ ਕਾਰਡ ਬਦਲਿਆ ਗਿਆ, ਤੁਸੀਂ ਉਹ ਤੁਹਾਡੇ ਮਗਰ ਹੀ ਉਹ ਨਿਕਲ ਜਾਂਦਾ ਹੈ, ਕਿ ਤੁਸੀਂ ਦੇਖਿਆ ਕੋਈ ਨਾਲ ਉਹਦੇ ਹੋਰ ਸੀ ਜਾਂ ਕਿਹੜੇ ਵਾਹਨ ਤੇ ਗਿਆ, ਕਿਹੜੇ ਵਹੀਕਲ ਤੇ ਗਿਆ ਉੱਥੋਂ?
ਨਹੀਂ, ਮੈਂ ਉਸ ਟਾਈਮ ਇੰਨਾ ਧਿਆਨ ਨਹੀਂ ਦਿੱਤਾ। ਉਹ ਪਿੱਛੋਂ ਬਾਅਦ ਚ ਨਿਕਲਿਆ, ਜਦ ਮੈਂ ਨਿਕਲੀ ਉਹ ਜਦ ਹੀ ਨਿਕਲ ਗਿਆ ਬਾਹਰ। ਉਹ ਸੀਸੀਟੀਵੀ 'ਚ ਦੇਖਿਆ ਸੀ ਕਿ ਬਾਅਦ 'ਚ ਨਾਲ ਹੀ ਨਿਕਲ ਗਿਆ ਉਹ।
ਅੱਛਾ, ਜਿਹੜਾ ਕਾਰਡ ਤੁਹਾਡਾ ਸੀ HDFC ਦਾ, ਉਹਨੇ ਤੁਹਾਨੂੰ ਇੱਕ ਹੋਰ ਕੰਪਨੀ ਬੈਂਕ ਦਾ ਕਾਰਡ ਦੇ ਦਿੱਤਾ, ਉਹ ਦੇਖਣ 'ਚ ਸੇਮ ਸੀ ਬਿਲਕੁਲ?
ਹਾਂਜੀ, ਬਿਲਕੁਲ ਸੇਮ ਸੀ ਕਾਰਡ।
ਉਹ ਕੋਈ ਹੋਰ ਕਾਰਡ ਵੀ ਉਹਦੇ ਹੱਥ 'ਚ ਮੌਜੂਦ ਸੀਗਾ, ਤੁਹਾਨੂੰ ਕੋਈ ਨਿਗਾਹ ਪਈ ਹੋਵੇ ਤੁਹਾਡੀ?
ਨਹੀਂ, ਉਸ ਕੋਲ ਹੋਣੇ ਸ਼ਾਇਦ, ਉਹ ਆਪਣਾ ਪਰਸ ਲੈ ਰਿਹਾ ਸੀਗਾ, ਉਸ 'ਚ ਹੋਣੇ ਸ਼ਾਇਦ, ਪਰ ਉਹਨੇ ਜਦ ਕੱਢਿਆ ਤਾਂ ਇੱਕ ਹੀ ਕਾਰਡ ਸੀਗਾ ਉਹਦੇ ਕੋਲ।
ਇੱਕੋ ਕਾਰਡ ਦੇ ਵਿੱਚੋਂ ਕੱਢਿਆ ਉਹਨੇ।
ਹਾਂਜੀ।
ਸੋ ਇਹ ਬੜਾ ਜਿਹੜਾ ਸ਼ਾਤਰ ਠੱਗ ਨੇ, ਚੋਰ ਬੜੇ ਸ਼ਾਤਰ ਨੇ, ਉਹ ਦੇਖ ਵੀ ਲੈਂਦੇ ਨੇ ਜੋ ਤੁਸੀਂ ਪਿੰਨ ਭਰ ਰਹੇ ਹੋ ਕਿ ਬੜਾ ਸਾਵਧਾਨੀ ਵਰਤਣ ਲਈ ਤੁਹਾਨੂੰ ਕਿਹਾ ਜਾਂਦਾ ਆ, ਪਰ ਕਿਸ ਤਰੀਕੇ ਦੇ ਨਾਲ ਤੁਹਾਡੀ ਜਿਹੜੀ ਮਿਹਨਤ ਦੀ ਕਮਾਈ ਆ ਉਹ ਲੁੱਟੀ ਜਾ ਰਹੀ ਆ। ਇਹਨਾਂ ਤੋਂ ਬਚਣ ਦੀ ਲੋੜ ਆ। ਮੌਕੇ ਤੇ ਜਿਵੇਂ ਇਹਨਾਂ ਨੇ ਕਿਹਾ ਕਿ ਗਾਰਡ ਮੌਜੂਦ ਸੀ। ਅੱਛਾ, ਜਦੋਂ ਗਾਰਡ ਉੱਥੇ ਮੌਕੇ ਤੇ ਜਿਹੜਾ ਵਾਪਸ ਬਾਅਦ ਚੋਂ ਆਇਆ, ਜਿਹੜਾ ਕਹਿੰਦਾ ਤੇਲ ਪਾਉਣ ਗਏ ਸੀ, ਉਹਦੇ ਨਾਲ ਗੱਲਬਾਤ ਕੀਤੀ ਤੁਸੀਂ ਕੋਈ ਇਦਾਂ ਉਸ ਤੋਂ ਬਾਅਦ?
ਉਸ ਤੋਂ ਬਾਅਦ ਗਏ ਸੀ ਉੱਥੇ, ਉਹ ਕਹਿੰਦਾ ਮੈਂ ਇੱਥੇ ਹੈ ਨਹੀਂ ਸੀਗਾ, ਮੈਨੂੰ ਪਤਾ ਨਹੀਂ।
ਗਾਰਡ ਨੇ ਇਹ ਗੱਲ ਕਹੀ?
ਹਾਂਜੀ।
ਤੇ ਬੈਂਕ ਦੇ ਵਿੱਚ ਗੱਲਬਾਤ ਕੀਤੀ, HDFC bank ਦੇ ਵਿੱਚ?
ਹਾਂਜੀ, ਗੱਲ ਕੀਤੀ ਹੈ। ਉਹ ਕਹਿੰਦੇ ਜਦ ਪੁਲਿਸ ਵਾਲਿਆਂ ਨੂੰ ਅਸੀਂ ਫੁਟੇਜ ਵਗੈਰਾ ਦੇ ਦਾਂਗੇ, ਜਿੰਨਾ ਹੋ ਸਕੇ ਅਸੀਂ ਕੋਆਪਰੇਟ ਕਰਾਂਗੇ।
ਕੋਈ ਪੈਸੇ ਵਾਪਸ ਆਉਣ ਦੀ ਗੱਲ ਕੀਤੀ ਉਹਨਾਂ ਨੇ?
ਉਹਨਾਂ ਨੇ ਇੱਦਾਂ ਦੀ ਕੋਈ ਗੱਲ ਨਹੀਂ ਕੀਤੀ। ਕਹਿੰਦੇ ਅਸੀਂ ਇਸ 'ਚ ਕੁਝ ਨਹੀਂ ਕਰ ਸਕਦੇ, ਕਹਿੰਦੇ ATM 'ਚ ਫਰੋਡ ਹੋਇਆ, ਤੁਹਾਡੇ ਨਾਲ ਹੋਇਆ, ਕਿ ਤੁਹਾਡੇ ਹੱਥ 'ਚੋਂ ਉਹਨੇ ਲਿਆ ਕਾਰਡ, ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ।
ਮਤਲਬ ਹੁਣ IDBI ਵਾਲੇ ਤੁਸੀਂ ਕਹਿੰਦੇ ਹੋ ਤੁਹਾਡੀ ਮਦਦ ਨਹੀਂ ਕਰ ਰਹੇ, ਜਿਹੜੇ ਬੈਂਕ 'ਚੋਂ ਜਾ ਕੇ ATM ਜਾ ਕੇ ਉਹਨੇ ਪੈਸੇ ਕਢਾਏ ਨੇ।
IDB ਵਾਲੇ ਬਿਲਕੁਲ ਵੀ ਕੋਆਪਰੇਟ ਨਹੀਂ ਕਰ ਰਹੇ। ਉਹ ਮੈਡਮ ਹੈ ਉੱਥੇ, ਉਹ ਬਿਲਕੁਲ ਵੀ ਕੋਆਪਰੇਟ ਨਹੀਂ ਕਰ ਰਹੀ।
ਪੁਲਿਸ ਦਾ ਕੋਈ ਰਵੱਈਆ ਹੈ IDBI ਵਾਲੇ ਬੈਂਕ ਵਾਸਤੇ? ਕੋਈ ਜਾਣ ਪਛਾਣ ਜਾਂਚ ਪੜਤਾਲ ਕਰ ਰਹੇ ਹੋਣ?
ਪੁਲਿਸ ਵਾਲੇ ਵੀ ਜਾ ਚੁੱਕੇ ਆ, ਉਹ ਕਹਿੰਦੇ ਹਜੇ ਸਾਡਾ ਹੈੱਡ ਆਫਿਸ ਮੁੰਬਈ ਆ, ਉੱਥੋਂ CCTV footage ਆਊਗੀ, ਕਹਿੰਦੇ ਜਦ ਆਊਗੀ ਤਾਂ ਤੁਹਾਨੂੰ ਦੱਸ ਦਾਂਗੇ।
ਹਜੇ ਪਿਛਲੇ 8 ਤੋਂ ਦਿਨਾਂ ਦੇ ਵਿੱਚ ਅਜਿਹੀ ਕੋਈ ਵੀ ਕਾਰਵਾਈ ਅੱਗੇ ਨਹੀਂ ਵਧ ਰਹੀ?
ਨਹੀਂ, ਹਜੇ ਤਾਂ ਨਹੀਂ।
ਅੱਛਾ, ਪਹਿਲਾਂ ਕਦੇ ਸੁਣਿਆ ਸੀ ਵੀ ਇਦਾਂ ਦੇ ਫਰਾਡ ਵੀ ਹੁੰਦੇ ਆ?
ਪਹਿਲਾਂ ਮੈਨੂੰ ਇੰਨਾ ਨਹੀਂ ਸੀ ਪਤਾ, ਮੈਂ ਪਹਿਲੀ ਵਾਰ ATM 'ਚ ਗਈ ਸੀ, ਮੈਨੂੰ ਨਹੀਂ ਇੰਨਾ ਪਤਾ ਸੀ।
ਅੱਛਾ, ਪਹਿਲੀ ਵਾਰੀ ATM 'ਚ ਗਏ ਸੀਗੇ ਤੇ ਪਹਿਲੀ ਵਾਰੀ ਜਿਹੜਾ ਤੁਹਾਡੇ ਨਾਲ ਫਰਾਡ ਹੋਇਆ।
ਹਾਂਜੀ। ਹਾਂਜੀ। ਹਾਂਜੀ।
ਸੋ ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਹੋ ਜੋ ਤੁਹਾਡੇ ਨਾਲ ਹੋਇਆ ਉਹ ਕਿਸੇ ਹੋਰ ਨਾਲ ਨਾ ਹੋਵੇ?
ਉੱਥੇ ATM 'ਚ ਵੀ ਦੋ ਮਸ਼ੀਨਾਂ ਨਹੀਂ ਹੋਣੀਆਂ ਚਾਹੀਦੀਆਂ, ਉੱਥੇ ਇੱਕ ਮਸ਼ੀਨ ਹੋਣੀ ਚਾਹੀਦੀ ਹੈ ਤੇ ਗਾਰਡ ਮੌਜੂਦ ਹੋਣਾ ਚਾਹੀਦਾ ਉੱਥੇ, ਤੇ ਅੱਗੇ ਆਪਣਾ ਪਿੰਨ ਵਗੈਰਾ ਕਿਸੇ ਨਾਲ ਨਾ ਸ਼ੇਅਰ ਕਰੋ ਤੇ ਥੋੜ੍ਹੀ ਜਿਹੀ ਸਾਵਧਾਨੀ ਵਰਤੋ।
ਸੋ ਸਾਵਧਾਨੀ ਵਰਤਣੀ ਬੇਹੱਦ ਲਾਜ਼ਮੀ ਹੈ। ਹਾਲਾਂਕਿ ਜਿਸ ਤਰੀਕੇ ਦੇ ਨਾਲ ਪੀੜਤਾ ਵੱਲੋਂ ਦੱਸਿਆ ਗਿਆ ਕਿ ਉੱਥੇ ਗਾਰਡ ਮੌਕੇ ਤੇ ਮੌਜੂਦ ਨਹੀਂ ਸੀ, ਗਾਰਡ ਬੇਸ਼ੱਕ ਇਹ ਕਹਿੰਦਾ ਹੈ ਕਿ ਤੇਲ ਪਾਉਣ ਗਿਆ ਸੀ ਇੰਜਨ ਦੇ ਵਿੱਚ, ਕੋਈ ਲਾਈਟ ਚਲੀ ਗਈ, ਤਾਂ ਕਿਸ ਤਰੀਕੇ ਦੇ ਨਾਲ ਉਹ ਠੱਗਬਾਜ਼ ਨੇ ਉਹ ਕਿਸ ਤਰੀਕੇ ਨਾਲ ਠੱਗੀ ਕੀਤੀ ਹੈ, ਕਿਵੇਂ ਕਾਰਡ ਬਦਲਿਆ ਆ, ਕਿਵੇਂ ਜਿਹੜਾ 60,000 ਰੁਪਈਆ ਜਿਹੜਾ ਮਿਹਨਤ ਕਰ ਕਰਕੇ ਖੂਨ ਪਸੀਨਾ ਇੱਕ ਕਰਕੇ ਕਮਾਇਆ ਗਿਆ, ਉਹ ਮਿੰਟਾਂ ਸਕਿੰਟਾਂ ਦੇ ਵਿੱਚ ਲੁੱਟਿਆ ਗਿਆ ਆ। ਸੋ ਇਹ ਜਿਹੜੀ ਇੰਟਰਵਿਊ ਹੈ, ਜਿਹੜੀ ਵੀਡੀਓ ਤੁਹਾਨੂੰ ਦਿਖਾਈ ਜਾ ਰਹੀ ਹੈ, ਤੁਹਾਡੀ ਜਾਗਰੂਕਤਾ ਲਈ ਆ। ਅਜਿਹੀਆਂ ਠੱਗੀਆਂ ਤੋਂ ਬਚਣ ਦੀ ਲੋੜ ਆ ਤੇ ਖਾਸ ਤੌਰ ਤੇ ਅਜਿਹੇ ਠੱਗਬਾਜ਼ਾਂ ਤੇ ਨਜ਼ਰ ਰੱਖੋ। ਜਿਸ ਤਰੀਕੇ ਦੇ ਨਾਲ ਇਸ ਬੱਚੀ ਦਾ ਨੁਕਸਾਨ ਹੋਇਆ, ਇਸ ਪਰਿਵਾਰ ਦਾ ਨੁਕਸਾਨ ਹੋਇਆ, ਕਿਸੇ ਹੋਰ ਦਾ ਨੁਕਸਾਨ ਨਾ ਹੋਵੇ। ਮੈਂ ਸੁਰਖਾਬ ਆਪਣੇ ਸਹਿਯੋਗੀ ਜਗਦੀਸ਼ ਦੇ ਨਾਲ Rozana Spokesman ਮੋਹਾਲੀ।